ਅਠਸਠਿ ਤੀਰਥ ਨਿਵਾਸ ਉਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਸਠਿ ਤੀਰਥ ਨਿਵਾਸ ਉਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਸਠਿ ਤੀਰਥ ਨਿਵਾਸ ਉਥੇ
ਕਰਦੇ ਨੇ,
ਜਿੱਥੇ ਵਾਸਾ ਸਾਧੂਆਂ। ਅਠਸਠਿ ਤੀਰਥ ਨਿਵਾਸ ਉਥੇ ਜਿੱਥੇ ਵਾਸਾ ਸਾਧੂਆਂ, ਜਿੱਥੇ ਵਾਸਾ ਜੀ ਸਾਧੂਆਂ ਦਾ, ਜਿੱਥੇ ਵਾਸਾ ਜੀ ਸਾਧੂਆਂ ਦਾ, ਜਿੱਥੇ ਵਾਸਾ ਜੀ ਸਾਧੂਆਂ, ਜਿੱਥੇ ਵਾਸਾ ਜੀ ਸਾਧੂਆਂ। ਅਠਸਠਿ ਤੀਰਥ ਨਿਵਾਸ ਉਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਸਠਿ ਤੀਰਥ ਨਿਵਾਸ ਉਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਸਠਿ ਤੀਰਥ ਨਿਵਾਸ, ਅਠਸਠਿ ਤੀਰਥ ਨਿਵਾਸ ਉਥੇ ਜਿੱਥੇ ਵਾਸਾ। ਤੀਰਥ ਵੀ ਲੋਚਦੇ ਸਾਧੂਆਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸਾਧੂਆਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸਾਧੂਆਂ ਦੀ ਧੂੜੀ, ਤੀਰਥ ਵੀ ਲੋਚਦੇ ਸਾਧੂਆਂ ਦੀ। ਸੋ ਜਿੱਥੇ ਨਾਮ ਜਪਣ ਵਾਲਾ ਬਹਿ ਜੇ, ਸੋ ਉਹਨੂੰ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ ਰਹਿੰਦੀ, ਤੀਰਥ ਆਪ ਹੀ ਚੱਲ ਕੇ ਉਹਦੇ ਕੋਲ ਆ ਜਾਂਦੇ। ਸੋ ਕਹਿੰਦੇ ਤੀਰਥ ਵੀ ਲੋਚਦੇ ਆ ਸਾਧੂਆਂ ਦੀ ਜੇ ਚਰਨ ਧੂੜ ਮਿਲ ਜੇ। ਸੋ ਕਹਿੰਦੇ ਅਸੀਂ ਵੀ, ਕਹਿੰਦੇ ਸਾਨੂੰ ਵੀ ਜੇ ਕਿਤੇ ਸਾਧੂਆਂ ਦੇ ਚਰਨ ਧੂੜ ਮਿਲ ਜੇ ਤੇ ਸਾਡੇ ਵੀ ਕਹਿੰਦੇ ਜਿਹੜੇ ਪਾਪ ਨੇ, ਕਹਿੰਦੇ ਜਿਹੜੇ ਲੋਕ ਲਾਹ ਕੇ ਜਾਂਦੇ ਆ ਨਾ ਸਾਡੇ ਤੇ ਆ ਕੇ ਤੀਰਥਾਂ ਦੇ ਪਾਪ, ਕਹਿੰਦੇ ਉਹ ਪਾਪ ਸਾਡੇ ਵੀ ਕਿਤੇ ਕੱਟੇ ਜਾਣ ਜੇ ਸਾਧੂਆਂ ਦੀ ਧੂੜ ਸਾਨੂੰ ਮਿਲ ਜੇ। ਸੋ ਇਸੇ ਕਰਕੇ ਕਹਿੰਦੇ ਤੀਰਥ ਵੀ ਲੋਚਦੇ ਆ ਸਾਧੂਆਂ ਦੀ ਧੂੜੀ ਤਾਈਂ।
ਸੋ ਨਾਮ ਜਪਣ ਵਾਲਾ ਇੰਨਾ ਜ਼ਿਆਦਾ ਪਵਿੱਤਰ ਹੋ ਜਾਂਦਾ। ਸੋ ਗੁਰੂ ਪਿਆਰਿਓ, ਦੇਵੀ ਦੇਵਤੇ ਸਭ ਬਿਨੇ ਬੁਲਾਇਆਂ ਹੀ ਆਪਣੇ ਆਪ ਹੀ ਕੋਲ ਆ ਕੇ ਬਹਿ ਜਾਂਦੇ ਆ। ਤੇ ਜਿਹੜਾ ਨਾਮ ਨਾ ਜਪੇ, ਸੋ ਗੁਰੂ ਪਿਆਰਿਓ, ਜਿਹਦਾ ਜੀਵਨ ਹੀ ਭੂਤਾਂ ਵਰਗਾ ਹੈ, ਸੋ ਭੂਤਾਂ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਆਪ ਹੀ ਆ ਜਾਂਦੀਆਂ, ਆਪ ਹੀ ਕੋਲ ਬਹਿ ਜਾਂਦੀਆਂ ਆ ਕੇ। ਸੋ ਇਸੇ ਕਰਕੇ ਬਹੁਤ ਵੱਡਾ ਧੱਕਾ ਵੱਜਦਾ। ਸੋ ਜਿਵੇਂ ਕੋਈ ਖੜੇ ਖਲੋਤੇ ਨੂੰ ਜ਼ੋਰ ਦੀ ਧੱਕਾ ਮਾਰੇ ਤੇ ਬੰਦਾ ਮੁੱਦੜੇ ਮੂੰਹ ਡਿੱਗ ਪੈਂਦਾ। ਸੋ ਇਸੇ ਤਰ੍ਹਾਂ ਜਿਹੜੇ ਮਾੜੇ ਕਰਮ ਕਰਦੇ ਆ, ਸੋ ਫਿਰ ਇਹ ਭੂਤਾਂ ਪ੍ਰੇਤਾਂ ਜਿਹੜੀਆਂ ਮਾੜੀਆਂ ਰੂਹਾਂ ਨੇ, ਸੋ ਬਹੁਤ ਵੱਡਾ ਧੱਕਾ ਮਾਰਦੀਆਂ ਉਹ। ਸੋ ਮਾੜਾ ਜਿਹਾ ਪਾਪ ਕਰਨ ਲੱਗਿਆ ਬਹੁਤ ਵੱਡਾ ਪਾਪ ਹੋ ਜਾਂਦਾ ਹੈ। ਤੇ ਜਿਹੜਾ ਕੋਈ ਨਾਮ ਜਪਦਾ, ਸੋ ਗੁਰੂ ਪਿਆਰਿਓ, ਜਦੋਂ ਦੇਵੀ ਦੇਵਤਿਆਂ ਦੀਆਂ ਰੂਹਾਂ ਕੋਲ ਬਹਿੰਦੀਆਂ, ਸੋ ਬੈਠਾ ਸੀ ਅੱਧੇ ਘੰਟੇ ਵਾਸਤੇ ਤੇ ਕਈ ਵਾਰੀ 2-4 ਘੰਟੇ ਬੈਠਾ ਰਹਿੰਦਾ, ਸੋ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਸੋ ਮਾੜਾ ਜਿਹਾ ਕਹਿੰਦੇ ਕਰਨ ਲੱਗਿਆ ਸੀ ਸਿਮਰਨ ਥੋੜ੍ਹੇ ਸਮੇਂ ਲਈ, ਪਰ ਹੋ ਜਾਂਦਾ ਬਹੁਤ ਵੱਡਾ ਪੁੰਨ, ਬਹੁਤ ਵੱਡਾ ਹੋ ਜਾਂਦਾ, ਬਹੁਤ ਵੱਡਾ ਕਹਿੰਦੇ। ਸੋ ਨਾਮ ਸਿਮਰਨ ਦੇ ਵਿੱਚ ਟਾਈਮ ਲੱਗ ਜਾਂਦਾ। ਸੋ ਜਦੋਂ ਇਹ ਦੇਵੀ ਦੇਵਤਿਆਂ ਦੀਆਂ ਰੂਹਾਂ ਸਪੋਰਟ ਕਰਦੀਆਂ। ਸੋ ਇਸੇ ਕਰਕੇ ਨਾਮ ਜਪੀਏ, ਗੁਰੂ ਦੇ ਲੜ ਲੱਗੀਏ। ਸੋ ਕਿਸੇ ਦੇਵੀ ਦੇਵਤੇ ਦੇ ਅੱਗੇ ਤਰਲੇ ਕਰਨ ਦੀ ਲੋੜ ਨਹੀਂ। ਸੋ ਦੇਵੀ ਦੇਵਤੇ ਤੇ ਆਪ ਹੀ ਹੱਥ ਜੋੜ ਕੇ ਖੜ੍ਹ ਜਾਂਦੇ। ਸੋ ਨਾਮ ਜਪਣ ਦੇ ਨਾਲ ਇੰਨੀ ਪਾਵਰ ਆ ਜਾਂਦੀ ਬੰਦੇ ਕੋਲ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਕਹਿੰਦੇ ਐਸਾ ਨਾਮ ਜਪ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਹਿੰਦੇ ਸਭ ਦੇ ਉੱਪਰ ਤੇਰਾ ਹੁਕਮ ਕਹਿੰਦੇ ਚੱਲੇਗਾ। ਸੋ ਨਾਮ ਦੇ ਵਿੱਚ ਕਹਿੰਦੇ ਐਸੀ ਪਾਵਰ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ।